ਸੋ ਹਾਂਜੀ ਦੋਸਤੋ, ਆਹ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਡੀ ਦੇ ਵਿੱਚ ਅੱਗੇ ਜਾ ਰਹੀ ਹੈ, ਜਿਹਦੇ ਵਿੱਚ ਸ਼ਾਵਰ ਦੀ ਤਰ੍ਹਾਂ ਜਿੱਦਾਂ ਕਿ ਫੁਹਾਰੇ ਲੱਗੇ ਹੁੰਦੇ, ਉੱਦਾਂ ਜਿਹੜੇ ਟਰੈਫਿਕ 'ਤੇ ਮੰਨ ਲਓ ਸੜਕ 'ਤੇ ਲੋਕ ਚੱਲ ਰਹੇ ਨੇ, ਉਹਨਾਂ 'ਤੇ ਪਾਣੀ ਦੀਆਂ ਥੋੜ੍ਹੀਆਂ ਥੋੜ੍ਹੀਆਂ ਬੁਛਾਰਾਂ ਵੱਜ ਰਹੀਆਂ ਨੇ, ਜਿਹਦੇ ਨਾਲ ਕਿ ਉਹਨਾਂ ਦਾ ਟੈਂਪਰੇਚਰ ਘੱਟ ਲੱਗੇ ਬੋਡੀ ਦਾ, ਕਿਉਂਕਿ ਟੈਂਪਰੇਚਰ ਤੁਹਾਨੂੰ ਪਤਾ ਹੀ ਹੈ ਹੁਣ ਪਿਛਲੇ ਦਿਨਾਂ 'ਚ 47, 48, 47, 48 ਡਿਗਰੀ ਹੋ ਚੁੱਕਿਆ। ਸੋ ਇਹਦੇ ਨਾਲ ਜਿੱਦਾਂ ਕਿ ਬਾਹਰਲੀਆਂ ਕੰਟਰੀਆਂ ਨੇ ਪਹਿਲਾਂ ਇਹ ਫਾਰਮੂਲੇ ਅਜ਼ਮਾਏ ਹੋਏ ਨੇ, ਸੋ ਉਹਨਾਂ ਨੂੰ ਇਹ ਦੇਖਦੇ ਹੋਏ ਆਪਣੇ ਇਹ ਪਟਿਆਲੇ ਦੀ ਵੀਡੀਓ ਆ ਰਹੀ ਹੈ, ਬਹੁਤ ਤੇਜ਼ੀ ਨਾਲ ਨੈੱਟ 'ਤੇ ਵਾਇਰਲ ਹੋ ਰਹੀ ਸੀ। ਸੋ ਦੇਖਣ ਨੂੰ ਵੀਡੀਓ ਵਧੀਆ ਲੱਗੀ, ਸੋ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਸੋ ਤੁਹਾਨੂੰ ਵੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਆਪਣੇ ਫਰੈਂਡ ਸਰਕਲ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਲੋਕਾਂ ਨੂੰ ਅਵੇਅਰਨੈਸ ਹੋ ਸਕੇ ਕਿ ਇਹ ਵੀ ਇੱਕ ਤਰੀਕਾ ਹੋ ਸਕਦਾ ਜੋ ਸਾਡੀਆਂ ਕੁਦਰਤ ਦੇ ਖਿਲਾਫ ਵਿਰੋਧੀ ਗਤੀਵਿਧੀਆਂ ਕੀਤੀਆਂ ਹੋਈਆਂ ਨੇ ਦਰੱਖਤ ਵੱਢ ਕੇ। ਸੋ ਇੱਦਾਂ ਦੇ ਹੁਣ ਤਰੀਕੇ ਅਪਣਾਉਣੇ ਪੈਣਗੇ ਵੱਧ ਤੋਂ ਵੱਧ, ਤਾਂ ਜੋ ਟੈਂਪਰੇਚਰ ਆਮ ਲੋਕਾਂ ਨੂੰ ਘੱਟ ਲੱਗੇ। ਸੋ ਮੈਨੂੰ ਤਾਂ ਵੀਡੀਓ ਵਧੀਆ ਲੱਗੀ, ਸੋ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਵੱਧ ਤੋਂ ਵੱਧ ਇਹ ਚੀਜ਼ਾਂ ਦਾ ਤਾਂ ਕੋਈ ਐਡਾ ਜ਼ਿਆਦਾ ਇਫੈਕਟ ਨਹੀਂ ਪੈਂਦਾ, ਵੱਧ ਤੋਂ ਵੱਧ ਦਰੱਖਤ ਲਾਓ ਤਾਂ ਜੋ ਨੇਚਰ 'ਚ ਤਾਪਮਾਨ ਦੀ ਕਮੀ ਆ ਸਕੇ। ਸੋ ਇਹ ਤਾਂ ਟੈਂਪਰੇਰੀ ਚੀਜ਼ਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਤਾਂ ਸਾਨੂੰ ਆਪੇ ਉਪਰਾਲੇ ਕਰਨੇ ਪੈਣਗੇ, ਦਰੱਖਤ ਲਾਉਣੇ ਪੈਣਗੇ ਵੱਧ ਤੋਂ ਵੱਧ। ਸੋ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।